ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਪੰਜਾਬ ਦੇ। ਅਸੀਂ ਖੁਦ ਵੇਖ ਕੇ ਮੇਰੀਆਂ ਆਪਣੀਆਂ ਅੱਖਾਂ ਨਮ ਹੋ ਗਈਆਂ ਕਿ ਸਾਡਾ ਇੰਨਾ ਸੋਹਣਾ ਪੰਜਾਬ ਹੀ ਤੇ ਅੱਜ ਕੀ ਹੋ ਗਿਆ ਸਾਡੇ ਪੰਜਾਬ ਨਾਲ। ਵੇਖੋ ਜੀ, ਸਾਨੂੰ ਬੜਾ ਮਾਣ ਆ ਸਾਡੀ ਪੰਜਾਬੀ ਇੰਡਸਟਰੀ ਤੇ, ਜਿੰਨੇ ਵੀ ਕਲਾਕਾਰ ਨੇ, ਜਿੰਨੇ ਵੀ ਚੰਗੇ ਆਰਟਿਸਟ ਨੇ ਜਿਹੜੇ ਪੰਜਾਬ ਨੂੰ ਸਪੋਰਟ ਕਰ ਰਹੇ ਨੇ, ਪੰਜਾਬ ਲਈ ਖੜ੍ਹ ਰਹੇ ਨੇ, ਸਾਨੂੰ ਬਹੁਤ ਮਾਣ ਆ, ਅਸੀਂ ਬਹੁਤ ਸ਼ੁਕਰਗੁਜ਼ਾਰ ਵੀ ਆ ਉਹਨਾਂ ਦੇ। ਬਾਕੀ ਅਸੀਂ ਚਲੋ ਜਿੰਨਾ ਹੋ ਸਕਦਾ ਆ, ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਕਰ ਰਹੇ ਆ, ਤੇ ਜਿੰਨਾ ਕੁ ਮਾਲਕ ਨੇ ਸਾਨੂੰ ਦਿੱਤਾ ਆ ਅਸੀਂ ਲੋਕਾਂ 'ਚ ਜ਼ਰੂਰ ਵੰਡਾਂਗੇ ਜਿੰਨੇ ਜੋਗੇ ਅਸੀਂ ਹੈਗੇ। ਬਾਕੀ ਡਰ ਬਹੁਤ ਆ, ਪਾਣੀ ਬਹੁਤ ਹੀ ਜ਼ਿਆਦਾ ਵਾ।
ਮੈਂ ਤਾਂ ਪਹਿਲੀ ਵਾਰੀ ਇੰਨਾ ਪਾਣੀ ਵੇਖਿਆ, ਮੇਰਾ ਤਾਂ ਦਿਲ ਹੀ ਡਰ ਗਿਆ, ਪਰ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦਾ ਕਿੰਨਾ ਔਖਾ ਹੁੰਦਾ ਹੋਏਗਾ।
ਤੇ ਸਾਨੂੰ ਇੱਕ ਗੱਲ ਦਾ ਦੁੱਖ ਵੀ ਆ ਕਿ ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਤੇ ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ।
ਅਠਾਸੀ ਤੋਂ ਲੈ ਕੇ ਜਿਹੜੇ ਅਸੀਂ ਜੰਮੇ ਪਲੇ ਇੱਥੇ ਆ ਤੇ ਮਾਰਾਂ ਹੀ ਝੱਲਦੇ ਆਉਂਦੇ ਅਸੀਂ। ਗਰਾਊਂਡ ਲੈਵਲ ਤੇ ਜਿਹੜੇ ਬੰਦੇ ਉੱਥੇ ਫੋਟੋਆਂ ਖਿਚਾ ਕੇ, ਜਿਹੜੇ ਮੰਤਰੀ ਇੱਥੇ ਤੱਕ ਜਿੰਨੀ ਵੀ ਨੁਮਾਇੰਦੇ ਤੱਕ, ਸਾਡੇ ਐਮਐਲਏ ਰਣਬੀਰ ਭੁੱਲਰ, ਉਹਨੇ ਇੱਥੇ ਆ ਕੇ ਵੇਖਿਆ ਨਹੀਂ ਵੀ ਇਹਨਾਂ ਲੋਕਾਂ ਦਾ ਹਾਲ ਕੀ। ਕੋਈ ਨੇ ਸਭ ਤੋਂ ਇੱਥੇ ਮੁਸ਼ਕਲ ਹੈ। ਇੱਥੇ ਕਬੀਰ ਨੇ ਮੈਨੂੰ ਸਵੇਰ ਦਾ ਫੋਨ ਕਰਿਆ ਜਾਂਦਾ ਵੀ ਯਾਰ ਮੈਨੂੰ ਕੋਈ ਰੋਟੀ ਦੇ ਜਾਓ, ਤੇ ਸਾਡੇ ਕੋਲ ਕਿਸ਼ਤੀ ਹੋਵੇ ਤਾਂ ਅਸੀਂ ਉੱਥੇ ਲੈ ਜਾਈਏ, ਕਾਹਦੇ ਲਈ ਲੈ ਕੇ ਜਾਈਏ? ਪਾਣੀ ਬਹੁਤ ਜ਼ਿਆਦਾ ਵਾ ਤੇ ਕੌਣ ਕੌਣ ਉੱਥੇ ਜਾਊਗਾ?
ਆ ਤੁਸੀਂ ਦੇਖ ਸਕਦੇ ਹੋ ਵੀ ਅ, Raza Sister ਜਿਹੜੀਆਂ ਭੈਣਾਂ ਨੇ, ਇਹਨਾਂ ਵੱਲੋਂ ਰਾਸ਼ਨ ਸਮੱਗਰੀ ਲੈ ਕੇ ਆਏ ਨੇ ਅਤੇ ਵਰਤਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲੰਗਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ। ਬੜੀ ਦੂਰੋਂ ਅੰਮ੍ਰਿਤਸਰੋਂ ਚੱਲ ਕੇ ਭੈਣਾਂ ਪਰਿਵਾਰ ਜਿਹੜਾ ਆਇਆ Raza Sister. ਤੁਹਾਡੀ ਅੱਖਾਂ ਵਿੱਚ ਅਥਰੂ ਆ ਗਏ ਨੇ ਕਿ ਲੱਗਦਾ ਅੱਜ ਦੁੱਖ ਹੋਇਆ ਤੁਹਾਨੂੰ ਅੱਜ ਵੇਖ ਕੇ ਵੀ ਕਿਹੜੇ ਹਾਲਾਤਾਂ ਵਿੱਚ ਸਾਡਾ ਪੰਜਾਬ ਆ।
ਕਰੋਨਾ ਆ ਗਿਆ ਸੀ, ਫਿਰ ਜੰਗ ਦਾ ਇਹਨਾਂ ਨੇ ਕਹਿ ਦਿੱਤਾ, ਹੁਣ ਆਹ ਪਾਣੀ ਆਪਾਂ ਵੇਖ ਹੀ ਲਿਆ। ਤੇ ਪੰਜਾਬੀਆਂ ਤੇ ਸਾਨੂੰ ਇੰਨਾ ਬੜਾ ਮਾਣ ਆ ਕਿ ਉਹ ਡਰਦੇ ਨਹੀਂ ਇਹਨਾਂ ਚੀਜ਼ਾਂ ਤੋਂ, ਉਹ ਡਟ ਕੇ ਸਾਹਮਣਾ ਕਰਦੇ, ਕੋਈ ਵੀ ਮੁਸੀਬਤ ਹੋਵੇ ਉਹ ਡਟ ਕੇ ਸਾਹਮਣਾ ਕਰਦੇ ਆ। ਬਾਕੀ ਜਿਹੜੇ ਕੁੜੀਆਂ ਦੇ ਦਿਲ ਹੁੰਦੇ ਤੁਹਾਨੂੰ ਪਤਾ ਹੈ ਹੌਲੇ ਹੁੰਦੇ ਆ, ਤੇ ਉਹ ਚੀਜ਼ਾਂ ਵੇਖ ਕੇ ਨਹੀਂ ਜਰਿਆ ਜਾਂਦਾ।
ਅ, ਪਿੱਛੇ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਟਰਾਲੀਆਂ ਮੇਰੇ ਪਿੱਛੇ ਤੁਸੀਂ ਲੱਗੀਆਂ ਲੱਗੀਆਂ ਨੇ। ਰਸਤਾ ਜਿਹੜਾ ਅੱਗੇ ਬੰਦ ਆ, ਫਿਰ ਫਿਰ ਵੀ ਅ, ਲੰਘਣ ਦੀ ਜਿਹੜੀ ਮੁਸ਼ਕਲ ਹੈ। ਗੱਲਬਾਤ ਜ਼ਰੂਰ ਕਰਾਂਗੇ। ਅ, ਤੁਸੀਂ ਦੇਖਿਓ ਹਾਲਾਤ ਕੀ ਨੇ। ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਅਸੀਂ ਪੰਜੋਖਰਾ ਸਾਹਿਬ ਹੈ ਜੀ ਪਿੰਡ, ਅੰਬਾਲੇ ਕੋਲ ਜੀ।
ਅੱਛਾ, ਅੰਬਾਲੇ ਕੋਲ, ਹਰਿਆਣੇ ਤੋਂ ਆਏ ਹੋ?
ਹਾਂਜੀ, ਹਰਿਆਣੇ ਤੋਂ ਜੀ।
ਹਰਿਆਣੇ ਤੋਂ ਆਏ ਹੋ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਬਾਈ ਹਰਿਆਣੇ ਤੋਂ ਆਏ ਜੇ, ਹਮੇਸ਼ਾ ਲੋਕਾਂ ਨੂੰ ਲਾਂਭਾ ਰਹਿੰਦਾ ਵੀ ਭਾਈ ਹਰਿਆਣੇ ਵਾਲੇ ਸਾਡੇ ਨਾਲ ਖੜਦੇ ਨਹੀਂ ਆ। ਤੁਸੀਂ ਦੇਖਿਓ ਅੱਜ ਹਰਿਆਣੇ ਵਾਲੇ ਬਾਈ ਸਾਡੇ ਨਾਲ ਖੜ ਗਏ ਨੇ।
ਵਿੱਚ ਸਾਰਾ ਰਾਸ਼ਨ ਪਾਣੀ ਸੀਗਾ, ਦਵਾਈਆਂ ਬੂਟੀ ਜਿਹੜਾ ਵੀ ਸਾ ਹੈਗਾ ਸੀਗਾ, ਸਾਰਾ ਕੁਛ ਹੈ। ਬਾਕੀ ਡੰਗਰਾਂ ਵਾਸਤੇ ਵੀ ਚੋਕਰ ਚੁੱਕਰ ਲੈ ਕੇ ਆਏ ਆ ਜੀ, ਸਾਰਾ ਕੁਛ। ਹਾਂਜੀ, ਸਾਰਾ ਕੁਛ ਦੇ ਕੇ ਆਏ ਆ ਪਿੱਛੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੰਡਾਲਾ ਦੀਆਂ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਅ, ਪਾਣੀ ਜਿਹੜਾ ਵਾ, ਤੁਸੀਂ ਦੇਖ ਸਕਦੇ ਹੋ ਕਿੰਨਾ। ਅੱਜ ਇਸ ਇਲਾਕੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੰਡਾਲਾ ਵਿੱਚ, ਅਤੇ ਇੱਥੇ ਅੱਜ ਜਿਹੜਾ ਕਿ ਰਾਸ਼ਨ ਸਮੱਗਰੀ ਲੈ ਕੇ ਆਏ ਨੇ ਹੜ੍ਹ ਪੀੜਤਾਂ ਵਾਸਤੇ Raza Sister, ਦੋ ਭੈਣਾਂ ਨੇ ਜਿਨ੍ਹਾਂ ਵੱਲੋਂ ਇਹ ਜਿਹੜੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਪੰਜਾਬੀ ਗਾਇਕ ਨੇ ਅਤੇ ਪੰਜਾਬੀ ਗਾਇਕੀ ਦੇ ਵਿੱਚ ਲੰਬਾ ਸਮਾਂ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ Raza Sister ਅਤੇ ਆਪਣੇ ਫੈਮਿਲੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਜਿਹੜਾ ਕਿ ਅੱਜ ਇਹ ਰਾਸ਼ਨ ਲੈ ਕੇ ਆਏ ਨੇ। ਗੱਲਬਾਤ ਜ਼ਰੂਰ ਕਰਾਂਗੇ ਭੈਣ ਦੇ ਨਾਲ। ਅੱਜ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਤੁਹਾਡਾ? ਅ, ਤੁਸੀਂ ਗਾਇਕੀ ਨਾਲ ਸੰਬੰਧ ਰੱਖਦੇ ਹੋ, Raza Sister ਤੁਹਾਡਾ ਜਿਹੜਾ ਗਰੁੱਪ ਦਾ ਨਾਂ ਆ, ਤੇ ਕਿਹੜੇ ਇਲਾਕੇ ਤੁਸੀਂ ਰਾਸ਼ਨ ਲੈ ਕੇ ਆਏ ਹੋ?
ਅਸੀਂ ਆਏ ਹਾਂ ਜੀ ਰਸੂਲਪੁਰ ਵਾਲੀ ਸਾਈਡ ਰਾਸ਼ਨ ਲੈ ਕੇ। ਸੋ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਪੰਜਾਬ ਦੇ। ਅਸੀਂ ਖੁਦ ਵੇਖ ਕੇ ਮੇਰੀਆਂ ਆਪਣੀਆਂ ਅੱਖਾਂ ਨਮ ਹੋ ਗਈਆਂ ਕਿ ਸਾਡਾ ਇੰਨਾ ਸੋਹਣਾ ਪੰਜਾਬ ਹੀ ਤੇ ਅੱਜ ਕੀ ਹੋ ਗਿਆ ਸਾਡੇ ਪੰਜਾਬ ਨਾਲ। ਸੋ ਮੈਂ ਤੇ ਆਹੀ ਕਹਿਣਾ ਚਾਹੂੰਗੀ ਕਿ ਜਿੰਨੇ ਕੁ ਜੋਗੇ ਤੁਸੀਂ ਹੈਗੇ ਹੋ ਜਾਂ ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ, ਅੱਜ ਅਸੀਂ ਆਏ ਹਾਂ ਤੇ ਤੁਸੀਂ ਵੀ ਸੇਵਾ ਕਰੋ ਤੇ ਮਾਲਕ ਅੱਗੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰੋ ਕਿ ਮਾਲਕ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ ਤੇ ਸਾਨੂੰ ਬਖਸ਼ ਦੇ। ਬਹੁਤ ਮਾੜੇ ਹਾਲਾਤ ਨੇ ਜੀ।
ਅਸੀਂ ਦੇਖਿਆ ਜਦੋਂ ਦਾ ਇਹ ਬਾ- ਬਾੜ ਆਈ ਇਲਾਕੇ ਵਿੱਚ, ਚਾਹੇ ਮਾਲਵੇ ਦੀ ਗੱਲ ਕਰੀਏ ਚਾਹੇ ਮਾਝੇ ਦੀ ਗੱਲ ਕਰੀਏ, ਗਾਇਕਾਂ ਦੇ ਵੱਲੋਂ ਵੱਡੀ ਸੇਵਾ ਕੀਤੀ ਜਾ ਰਹੀ ਹੈ। ਦਲਜੀਤ ਦੋਸਾਂਝ ਨੇ ਸ਼ੁਰੂਆਤ ਕੀਤੀ ਸੀ, ਉਸ ਤੋਂ ਬਾਅਦ ਵੱਡੇ ਵੱਡੇ ਕਲਾਕਾਰ ਚਾਹੇ ਐਮੀ ਵਿਰਕ ਹੈ, ਉਹਨਾਂ ਵੱਲੋਂ ਵੀ ਸੇਵਾ ਕੀਤੀ ਗਈ। ਹੁਣ ਤੇ ਦੇਸ਼ਾਂ ਵਿਦੇਸ਼ਾਂ 'ਚ ਜਿਹੜਾ ਕਿ ਗਾਇਕਾਂ ਨੇ ਪਿੰਡਾਂ ਦੇ ਪਿੰਡ ਗੋਦ ਲੈ ਲਏ ਨੇ। ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ ਉੱਤੇ?
ਵੇਖੋ ਜੀ, ਸਾਨੂੰ ਬੜਾ ਮਾਣ ਆ ਸਾਡੀ ਪੰਜਾਬੀ ਇੰਡਸਟਰੀ ਤੇ, ਜਿੰਨੇ ਵੀ ਕਲਾਕਾਰ ਨੇ, ਜਿੰਨੇ ਵੀ ਚੰਗੇ ਆਰਟਿਸਟ ਨੇ ਜਿਹੜੇ ਪੰਜਾਬ ਨੂੰ ਸਪੋਰਟ ਕਰ ਰਹੇ ਨੇ, ਪੰਜਾਬ ਲਈ ਖੜ੍ਹ ਰਹੇ ਨੇ, ਸਾਨੂੰ ਬਹੁਤ ਮਾਣ ਆ। ਅਸੀਂ ਬਹੁਤ ਸ਼ੁਕਰਗੁਜ਼ਾਰ ਵੀ ਆ ਉਹਨਾਂ ਦੇ, ਬਹੁਤ ਮਿਹਰਬਾਨੀ ਉਹਨਾਂ ਦੀ ਕਿ ਜੇ ਉਹ ਇੰਨਾ ਕਰ ਰਹੇ ਕਰ ਰਹੇ ਆ ਪੰਜਾਬ ਲਈ ਤੇ ਛੋਟਾ ਜਿਹਾ ਸਾਡਾ ਵੀ ਸਹਿਯੋਗ ਆ ਉਹਨਾਂ ਦੇ ਨਾਲ।
ਮੈਨੂੰ ਦੱਸੋ ਵੀ ਅੱਜ ਕਿੰਨੇ ਪਰਿਵਾਰਾਂ ਵਾਸਤੇ ਰਾਸ਼ਨ ਲੈ ਕੇ ਆਏ ਹੋ? ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਤੁਸੀਂ ਲੰਘ ਕੇ ਆਏ ਹੋ, ਕੀ ਹਾਲਾਤ ਕੀ ਨੇ? ਤੁਸੀਂ ਜਦੋਂ ਤੁਸੀਂ ਬੰਨ੍ਹ ਤੋਂ ਗਾੜੀ ਲੰਘ ਕੇ ਆਏ ਸੀ, ਕਿੰਨਾ ਕਿੰਨਾ ਪਾਣੀ ਆ? ਹੁਣ ਵੀ ਤੁਸੀਂ ਪਾਣੀ ਵਿੱਚ ਖੜੇ ਹੋ, ਕਿੰਨਾ ਕੁ ਡਰ ਲੱਗਾ ਚੀਜ਼ ਨੂੰ ਲੈ ਕੇ ਵੀ ਜਿੱਥੇ ਰਾਹ ਬੰਦ ਹੋ ਗਏ, ਗੱਡੀਆਂ ਬੰਦ ਹੋ ਗਈਆਂ, ਤੁਸੀਂ ਉੱਥੋਂ ਤੱਕ ਗਾਂਹ ਪਹੁੰਚੇ ਹੁਣ ਤੱਕ?
ਬਹੁਤ ਜ਼ਿਆਦਾ ਡਰ ਆ ਜੀ। ਵੇਖੋ, ਇੱਥੇ ਜਿਹੜੇ ਰਹਿੰਦੇ ਆ, ਅਸੀਂ ਤੇ ਚਲੋ ਅੱਜ ਹੀ ਆਏ ਆ, ਜਿਹੜੇ ਇੱਥੇ ਲੋਕ ਰਹਿ ਰਹੇ ਆ ਉਹਨਾਂ ਨੂੰ ਪੁੱਛ ਕੇ ਵੇਖੋ ਕੀ ਉਹਨਾਂ ਦੇ ਦਿਲ ਤੇ ਬੀਤਣ ਦੀ ਆ। ਤੇ ਬਾਕੀ ਅਸੀਂ ਚਲੋ ਜਿੰਨਾ ਹੋ ਸਕਦਾ ਆ, ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਕਰ ਰਹੇ ਆ ਤੇ ਜਿੰਨਾ ਕੁ ਮਾਲਕ ਨੇ ਸਾਨੂੰ ਦਿੱਤਾ ਆ, ਅਸੀਂ ਲੋਕਾਂ 'ਚ ਜ਼ਰੂਰ ਵੰਡਾਂਗੇ ਜਿੰਨੇ ਜੋਗੇ ਅਸੀਂ ਹੈਗੇ। ਬਾਕੀ ਡਰ ਬਹੁਤ ਆ, ਪਾਣੀ ਬਹੁਤ ਹੀ ਜ਼ਿਆਦਾ ਵਾ, ਗੱਡੀਆਂ ਸਾਡੀਆਂ ਆ ਨਹੀਂ ਰਹੀਆਂ। ਅਸੀਂ ਮੁੰਡੇ ਅੱਗੇ ਡੰਡੇ ਲੈ ਕੇ ਚੱਲ ਰਹੇ ਸੀ, ਫੇਰ ਅਸੀਂ ਪਿੱਛੇ ਪਿੱਛੇ ਗੱਡੀਆਂ ਉਹਨਾਂ ਦੇ ਲਾਈਆਂ ਵਾ। ਤੇ ਹੁਣ ਵੀ ਤੁਸੀਂ ਆਪ ਵੀ ਵੇਖ ਸਕਦੇ ਹੋ ਪਾਣੀ ਬਹੁਤ ਜ਼ਿਆਦਾ ਵਾ। ਬਸ ਸਾਨੂੰ ਇਸ ਗੱਲ ਦਾ ਮਾਣ ਹੈ ਪੰਜਾਬੀ ਇੰਡਸਟਰੀ ਤੇ ਕਿ ਉਹ ਬਹੁਤ ਸਪੋਰਟ ਕਰ ਰਹੇ ਨੇ, ਤੇ ਸਾਨੂੰ ਇੱਕ ਗੱਲ ਦਾ ਦੁੱਖ ਵੀ ਆ ਕਿ ਸਰਕਾਰਾਂ ਕੁਝ ਨਹੀਂ ਕਰ ਰਹੀਆਂ ਤੇ ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ। ਸਰਕਾਰਾਂ ਨੂੰ ਵੀ ਕਰਨਾ ਚਾਹੀਦਾ, ਜਿੰਨਾ ਹੋ ਸਕੇ ਉਹ ਕਰਨ ਜੀ।
ਕੀ ਲੱਗਦਾ ਨਹੀਂ ਰਜ਼ਾ ਜੀ, ਤੁਸੀਂ ਬੜੇ ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਲੰਘ ਕੇ ਆਏ ਹੋ। ਅੱਜ ਪ੍ਰਮਾਤਮਾ ਨੇ ਤੁਹਾਡੀ ਪਛਾਣ ਜ਼ਰੂਰ ਬਣਾਈ ਆ, ਪਰ ਤੁਹਾਨੂੰ ਮਿਹਨਤ ਬਹੁਤ ਕਰਨੀ ਪਈ ਆ। ਤੁਹਾਡਾ ਪਿਛੋਕੜ ਜਿਹੜਾ ਵਾ ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਕਿਹੜੇ ਤੁਹਾਡਾ ਪਿਛੋਕੜ ਹੈ, ਕਿੱਥੋਂ ਦੇ ਪਿੰਡ ਵਾਲੇ ਤੁਸੀਂ ਰਹਿਣ ਵਾਲੇ ਹੋ, ਕਿੰਨੇ ਕੁ ਜ਼ਿੰਦਗੀ ਤੁਹਾਨੂੰ ਖਾਸ ਕਰਕੇ ਪੰਜਾਬੀ ਇੰਡਸਟਰੀ ਦੀ ਕਿੰਨੀ ਕੁ ਸਟਰਗਲ ਕਰਨੀ ਪਈ ਤੁਹਾਨੂੰ ਦੋਵਾਂ ਭੈਣਾਂ ਨੂੰ?
ਸਟਰਗਲ ਤਾਂ ਵੇਖੋ ਜੀ ਬਹੁਤ ਜ਼ਿਆਦਾ ਕਰਨੀ ਪਈ ਔਰ ਪਿੱਛੋਂ ਅਸੀਂ ਖੇਮ ਕਰਨ ਦੇ ਆ। ਹੁਣ ਤਾਂ ਚਲੋ ਅਸੀਂ ਅੰਮ੍ਰਿਤਸਰ 'ਚ ਰਹਿ ਰਹੇ ਆ ਤੇ ਸਾਡੇ ਤੇ ਵੀ ਇਹ ਹਾਲਾਤ ਆਏ ਆ, ਅਸੀਂ ਬਹੁਤ ਮਾੜੇ ਦਿਨ ਵੇਖੇ ਆ, ਪਰ ਸ਼ੁਕਰਗੁਜ਼ਾਰ ਆ ਮਾਲਕ ਦੇ ਕਿ ਅੱਜ ਉਹਨੇ ਇੰਨੇ ਕੁ ਜੋਗਾ ਕੀਤਾ ਕਿ ਅਸੀਂ ਕਿਸੇ ਨੂੰ ਦੇ ਸਕੀਏ।
ਠੀਕ ਹੈ ਜੀ, ਛੋਟੀ ਭੈਣ ਨਾਲ ਗੱਲ ਕਰਦੇ ਹਾਂ। ਭੈਣੇ, ਅੱਜ ਛੋਟਾ ਅਸੀਂ ਦੇਖਿਆ ਪਰਿਵਾਰ ਹੈ ਤੁਹਾਡਾ ਸਾਰਾ ਹੀ ਲੈ ਕੇ ਆਏ, ਤੁਹਾਡੇ ਪਿਤਾ ਜੀ, ਤੁਹਾਡੇ ਮਾਤਾ ਜੀ, ਸਾਰਾ ਪਰਿਵਾਰ ਆਏ ਨੇ। ਸ਼ਹਿਰ ਦੀ ਗੱਲ ਕਰੀਏ, ਅੰਮ੍ਰਿਤਸਰ ਸੁਣਿਆ ਸੀ ਵੀ ਕਹਿੰਦੇ ਪਾਣੀ ਆਇਆ, ਲੋਕੀ ਜਦੋਂ ਅੰਮ੍ਰਿਤਸਰ ਥੋੜ੍ਹਾ ਮੀਂਹ ਪੈਂਦਾ ਲੋਕ ਡਰ ਜਾਂਦੇ ਨੇ, ਪਰ ਇੱਥੇ ਜਦੋਂ ਹੜ੍ਹਾਂ ਦੇ ਹੜ੍ਹ ਆ ਗਏ ਨੇ ਅੱਜ, ਤੁਸੀਂ ਇੰਨਾ ਜਿਹੜਾ ਪਾਣੀ ਵੇਖਿਆ ਆਪਣੀ ਜ਼ਿੰਦਗੀ ਵਿੱਚ, ਕੀ ਕਹਿਣਾ ਚਾਹੋਗੇ ਇੱਥੇ?
ਹਾਂਜੀ, ਮੈਂ ਤਾਂ ਪਹਿਲੀ ਵਾਰੀ ਇੰਨਾ ਪਾਣੀ ਵੇਖਿਆ, ਮੇਰਾ ਤਾਂ ਦਿਲ ਹੀ ਡਰ ਗਿਆ, ਪਰ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦਾ ਕਿੰਨਾ ਔਖਾ ਹੁੰਦਾ ਹੋਏਗਾ। ਬਹੁਤ ਔਖਾ ਆ ਇੱਥੇ ਰਹਿਣਾ ਪਾਣੀ 'ਚ।
ਅੱਜ ਕਿੰਨੇ ਪਰਿਵਾਰਾਂ ਰਾਸ਼ਨ ਲੈ ਕੇ ਆਏ ਹੋ ਅੱਜ, ਤੇ ਇੱਥੇ ਕਿੰਨੇ ਕੁ ਲੋਕਾਂ ਨੂੰ ਰਾਸ਼ਨ ਦੀ ਕਿੰਨੇ ਕੁ ਲੋੜ ਹੈਗੀ ਹੈ ਇਸ ਇਲਾਕੇ ਵਿੱਚ, ਅੱਜ ਤੱਕ ਨਹੀਂ ਪਹੁੰਚੇ ਨਹੀਂ ਜਿੱਥੇ ਤੱਕ ਕੋਈ?
ਵੇਖੋ ਜੀ, ਲੋੜ ਤਾਂ ਬਹੁਤ ਜ਼ਿਆਦਾ ਹੈ ਕਿਉਂਕਿ ਕੰਮ ਕਾਰ ਲੋਕਾਂ ਦੇ ਬੰਦ ਨੇ ਪਾਣੀ ਕਰਕੇ, ਤੇ ਜਿੰਨੇ ਜੋਗੇ ਅਸੀਂ ਹੈਗੇ ਆ ਅਸੀਂ ਕੀਤਾ, ਅਸੀਂ ਲੈ ਕੇ ਆਏ ਹਾਂ ਤੇ ਅਸੀਂ ਕਰਾਂਗੇ ਡਿਸਟਰੀਬਿਊਟ।
ਠੀਕ ਹੈ ਜੀ, ਤੇ ਸੁਨੇਹਾ ਕੀ ਦੇਣਾ ਚਾਹੋਗੇ ਪੰਜਾਬ ਦੀ ਇੰਡਸਟਰੀ ਨੂੰ, ਹੋਰ ਜਿਹੜੇ ਕਲਾਕਾਰ ਨੇ ਜਿਹੜੇ ਹਜੇ ਤੱਕ ਨਹੀਂ ਇੱਥੇ ਪਹੁੰਚੇ ਜਾਂ ਜਿਨ੍ਹਾਂ ਨੇ ਹਜੇ ਵੀ ਸਪੋਰਟ ਨਹੀਂ ਕੀਤੀ, ਕੀ ਲੋਕਾਂ ਨੂੰ ਕਹਿਣਾ ਚਾਹੋਗੇ ਉਹਨਾਂ ਨੂੰ?
ਬਸ ਅਸੀਂ ਤਾਂ ਆਹੀ ਕਹਿਣਾ ਚਾਹਾਂਗੇ ਕਿ ਜਿੰਨੀ ਤੁਹਾਡੇ ਕੋਲੋਂ ਹੈਲਪ ਹੋ ਸਕਦੀ ਹੈ ਤੁਸੀਂ ਕਰੋ ਲੋਕਾਂ ਦੀ, ਤੇ ਵੱਧ ਤੋਂ ਵੱਧ ਸਪੋਰਟ ਕਰੋ ਸਾਰਿਆਂ ਦੀ, ਤੁਹਾਡੇ ਆਪਣੇ ਭੈਣ ਭਰਾ ਨੇ। Thank you ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਦੇ ਪਿਤਾ ਜੀ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਦੇਖਿਆ ਪਰਿਵਾਰ ਦੀ ਸ਼ਾਬਾਸ਼ ਹੈ, ਮੈਂ ਕਹਿੰਦਾ ਇਹ ਬੱਚਿਆਂ ਦੀ। Raza Sister ਜਿਹੜੀ ਆ ਕਿ ਅੱਜ ਬ- ਪੱਟੀ ਇਲਾਕੇ ਦੇ ਜਿਹੜਾ ਪਿੰਡ ਆ ਬੰਡਾਲਾ, ਉੱਥੇ ਆਏ ਨੇ। ਤੁਸੀਂ ਦੇਖ ਸਕਦੇ ਹੋ ਮਾਝੇ ਦੀ ਗੱਲ ਕਰੀਏ ਅਸੀਂ ਜਦੋਂ ਦ- ਬਿਆਸ ਦਰਿਆ ਦੀ ਗੱਲ ਕਰੀਏ, ਸੋਰੀ ਰਮਦਾਸ ਦੇ ਪਾਸੇ ਜਾਂਦੇ ਆ, ਗੱਗੋਮਾਹਲ ਦੀ ਨਾਲੇ ਸਾਈਡ, ਉੱਥੇ ਤੇ ਹਰ ਕੋਈ ਜਾ ਰਿਹਾ, ਪਰ ਇਸ ਇਲਾਕੇ ਵਿੱਚ ਸਾਨੂੰ ਲੱਗਦਾ ਕੋਈ ਬਹੁਤਾ ਲੋਕੀ ਨਹੀਂ ਪਹੁੰਚੇ। ਇਸ ਕਰਕੇ ਇਹਨਾਂ ਨੇ ਅੱਜ ਪੱਟੀ ਇਲਾਕੇ ਵਿੱਚ ਸੋਚਿਆ ਵੀ ਇੱਥੇ ਜਾ ਕੇ ਹੜ੍ਹ ਪੀੜਤ ਲੋਕਾਂ ਦੀ ਜਾ ਕੇ ਮਦਦ ਜ਼ਰੂਰ ਕੀਤੀ ਜਾਵੇ। ਗੱਲਬਾਤ ਜ਼ਰੂਰ ਕਰਾਂਗੇ ਭਾਈ ਸਾਹਿਬ ਨਾਲ। ਭਾਈ ਸਾਹਿਬ, ਮਨ ਕਿਸ ਤਰ੍ਹਾਂ ਬਣਿਆ ਅੱਜ ਵੀ ਮਦਦ ਕੀਤੀ ਜਾਵੇ? ਅੱਜ ਤੁਹਾਡੇ ਵੱਲੋਂ ਜਿਹੜੀ ਸ- ਅ, ਦੋ ਸੌ ਪਰਿਵਾਰਾਂ ਵਾਸਤੇ ਰਾਸ਼ਨ ਲੈ ਕੇ ਆਏ ਹੋ, ਕਿਸ ਤਰ੍ਹਾਂ ਅੱਜ ਆਏ ਹੋ ਇਸ ਦਰਸ਼ਕਾਂ ਸਾਹਮਣੇ?
ਜਦੋਂ <clears throat> ਸਮਾਂ ਦੇਖਿਆ ਕਿ ਬਹੁਤ ਹਾਲਾਤ ਮਾੜੇ ਹਨ, ਥਾਂ ਥਾਂ ਤੇ ਬਾਰਿਸ਼ਾਂ ਹੋ ਰਹੀਆਂ, ਅਸੀਂ ਵੀ ਬਾਰਿਸ਼ਾਂ 'ਚ ਹਾਂ, ਪਰ ਇਹ ਬਾਰਿਸ਼ਾਂ ਜਿਹੜੀਆਂ ਇਹ ਝੱਲ ਰਹੇ ਆ ਨਾ, ਉਹ ਬਾਰਿਸ਼ਾਂ ਕੋਈ ਝੱਲ ਨਹੀਂ ਸਕਦਾ।
ਹੂੰ।
ਬਹੁਤ ਮਾੜੀਆਂ ਬਾਰਿਸ਼ਾਂ ਹੈ। ਵੇਖੋ, ਨਾ ਖਾਣ ਨੂੰ ਆ, ਨਾ ਪਾਉਣ ਨੂੰ ਆ, ਕੁਛ ਵੀ ਨਹੀਂ ਹੈ। ਕੀ ਇਹਨਾਂ ਕੋਲ ਆ? ਕੁਛ ਵੀ ਨਹੀਂ ਰਹਿ ਗਿਆ। ਇਸ ਕਰਕੇ ਮੰਨਦੇ ਕੁਦਰਤ ਦਾ ਭਾਣਾ ਵਾ, ਸਾਡਾ ਸਾਰਾ ਪੰਜਾਬ ਖੜਾ ਹੋਵੇ punjabiyat ਨਾਲ ਤੇ ਸਾਨੂੰ ਬਹੁਤ ਮਾਣ ਹੋਏਗਾ ਕਿ ਸਾਡੇ ਭੈਣ ਭਰਾ ਜਿਹੜੇ ਉਹ ਸਾਡੇ ਨਾਲ ਖੜੇ ਆ, ਹਨਾ। ਇਹਨਾਂ ਨਾਲ ਅੱਜ ਖੜੋ, ਡਟ ਕੇ ਖੜੋ, ਜਿੱਥੇ ਜੇ- ਜਿਹੜੀ ਵਸਤੂ ਦੀ ਲੋੜ ਆ ਉਹ ਪੂਰੀ ਕਰੋ, ਉਹਨਾਂ ਦੀ ਪਹੁੰਚਾਓ, ਘਰ ਘਰ ਪਹੁੰਚਾਓ। ਹਾਂ, ਇੱਥੇ ਕਿਸ਼ਤੀਆਂ ਬਿਲਕੁਲ ਨਹੀਂ ਹੈਗੀਆਂ, ਹਨਾ। ਸਰਕਾਰ ਬਾਰ-ਬਾਰ ਦੇਖਦੀ ਆ, ਹਰ ਇੱਕ ਨਿਊਜ਼ ਦੇਖਦੀ ਆ, ਪਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਤੁਹਾਡੇ ਹੀ ਬੱਚੇ, ਤੁਹਾਡਾ ਹੀ ਪਰਿਵਾਰ ਆ। ਵੋਟਾਂ ਵਾਰੀ ਤੁਸੀਂ ਇਹਨਾਂ ਤੋਂ ਹੀ ਵੋਟਾਂ ਲੈਂਦੇ ਜੀ, ਅੱਜ ਇਹਨਾਂ ਦੀ ਹੈਲਪ ਕਰੋ, ਸਪੋਰਟ ਕਰੋ, ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਸਪੋਰਟ ਕਰੋ। ਮੈਂ ਆਪਣੇ ਭਰਾਵਾਂ ਨੂੰ ਵੀ ਕਹਿੰਦਾ ਵਾਂ, ਸਿੰਗਰ ਇੰਡਸਟਰੀ ਨੂੰ ਵੀ ਕਹਿੰਦਾ ਵਾਂ ਕਿ ਤੁਸੀਂ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਇਹਨਾਂ ਨੂੰ ਭਰਾਵਾਂ ਨੂੰ ਸਪੋਰਟ ਕਰੋ, ਭੈਣਾਂ ਨੂੰ ਸਪੋਰਟ ਕਰੋ। ਹਾਂ, ਜੇ ਬੱਚਿਆਂ ਨੂੰ ਕੋਈ ਉਹਨਾਂ ਦੇ ਪਰਸਨਲ ਸਮਾਨ ਆ, ਉੱਥੋਂ ਤੱਕ ਉਹਨਾਂ ਨੂੰ ਪਹੁੰਚਾਓ।
ਮੈਨੂੰ ਇਹ ਦੱਸੋ ਵੀ ਤੁਸੀਂ ਅੱਜ ਤੱਕ ਆਪਣੇ ਕਦੀ ਇਲਾਕੇ ਜਾਂ ਕਦੀ ਇਸ ਆਪਣੀ ਹੋਸ਼ ਦੇ ਆਵਾਜ਼ ਵਿੱਚ ਕਦੀ ਇੰਨਾ ਪਾਣੀ ਦੇਖਿਆ ਕਿ ਤੁਸੀਂ ਪਹਿਲੀ ਵਾਰ ਆਏ ਹੋ? ਜਦੋਂ ਤੁਸੀਂ ਗੱਡੀਆਂ ਵਿੱਚ ਬੈਠੇ ਸੀ, ਦੂਰ ਦੂਰ ਤੋਂ ਝਾਤ ਮਾਰੀ, ਡੇਰਿਆਂ ਤੱਕ ਇੰਨਾ ਨਾ ਪਾਣੀ ਸੀ, ਤੁਸੀਂ ਸੋ- ਸਾਡੇ ਨਾਲ ਗੱਲਬਾਤ ਕਰਦੇ ਪਏ ਸੀ ਆਫ ਕੈਮਰਾ ਕਵਰ ਵੀ ਭਾਈ ਉਹ ਪਰਿਵਾਰ ਵਾਲੇ ਰਹਿੰਦੇ ਕਿੱਦਾਂ ਹੋਣਗੇ, ਉਹਨਾਂ ਦਾ ਰਾਸ਼ਨ ਪਾਣੀ ਕਿੱਦਾਂ ਪਹੁੰਚਿਆ ਹੋਊਗਾ, ਸੋਚ ਕੇ ਕਿਤੇ ਰੌਂਗਟੇ ਖੜੇ ਹੋ ਜਾਂਦੇ ਕਿਤੇ।
ਹਾਂਜੀ, ਬਿਲਕੁਲ ਸਹੀ। ਮੇਰਾ ਮਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ ਦੇਖ ਦੇਖ ਕੇ ਵੀ ਮੰਨ ਲਓ ਅਸੀਂ ਤਾਂ ਆਪਣੇ ਘਰ ਦੇ ਵਿੱਚ ਰਹਿੰਦੇ ਹਾਂ, ਹਨਾ, ਰਾਤ ਨੂੰ ਸੌਂ ਜਾਂਦੇ ਹਾਂ, ਸੁੱਖ ਸ਼ਾਂਤੀ ਨਾਲ ਸੌਂਦੇ। ਇਹਨਾਂ ਨੂੰ ਚੱਤੇ ਵਕਤ ਤੋਂ ਸੈਂਸਾ ਲੱਗਾ ਰਹਿਣਾ ਕਿ ਹਾਏ ਕਦੋਂ ਪਾਣੀ ਆਜੂ ਤੇ ਕਿਤੇ ਕਦੋਂ ਰੁੜ ਜਾਣਾ ਜਾਂ ਕਦੋਂ ਮਰ ਜਾਣਾ। ਬਾਕੀ ਹੈ ਤਾਂ ਰੱਬ ਦੇ ਕੋਲ ਆ, ਜੇ ਰੱਬ ਬਚਾਉਂਦਾ ਹੈ ਨਾ ਤੋ ਮਰਦੇ ਮਰਦੇ ਚੋਂ ਬਚਾ ਲੈਂਦਾ, ਬਲਦੀ ਚੋਂ ਵੀ ਕੱਢ ਲੈਂਦਾ। ਬਾਕੀ ਜੇ ਉਹਨਾਂ ਨੇ ਇਹਨਾਂ ਨੂੰ ਸੇਫ ਰੱਖਿਆ ਤੇ ਇਹ ਸੇਫ ਹੀ ਰਹਿਣਗੇ। ਇਸ ਕਰਕੇ ਆਪਾਂ ਤਾਂ ਇਹੀ ਕਹਿੰਦੇ ਹਾਂ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਹਰ ਇੱਕ ਨੂੰ ਸੁੱਖ ਸ਼ਾਂਤੀ ਦੇ, ਤੰਦਰੁਸਤੀ ਦੇ, ਜੇ ਅੱਜ ਇਹ ਮੁਸੀਬਤ ਦੇ ਵਿੱਚ ਹੈ ਤੇ ਇਹਨਾਂ ਨੂੰ ਮੁਸੀਬਤ ਚੋਂ ਕੱਢੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਭੈਣੇ ਤੁਹਾਡੇ ਕੋਲ ਨੇ, ਮੈਨੂੰ ਇਸ ਵੀ ਕਿ ਲੱਗਦਾ ਨਹੀਂ ਇਹ ਪੰਜਾਬ ਚੜ੍ਹਦੀ ਕਲਾ ਵਾਲੇ, ਪਰ ਤੁਹਾਡੀ ਅੱਖਾਂ ਵਿੱਚ ਅਥਰੂ ਆ ਗਏ ਨੇ, ਕਿ ਲੱਗਦਾ ਅੱਜ ਦੁੱਖ ਹੋਇਆ ਤੁਹਾਨੂੰ ਅੱਜ ਵੇਖ ਕੇ ਵੀ ਕਿਹੜੇ ਹਾਲਾਤਾਂ ਵਿੱਚ ਸਾਡਾ ਪੰਜਾਬ ਆ। ਪਰ ਅਸੀਂ ਦੇਖਿਆ ਕਈਆਂ ਦੇ ਚਿਹਰੇ ਹਜੇ ਵੀ ਖੁਸ਼ੀ ਨੇ, ਜਦੋਂ ਕਿਸੇ ਦੇ ਘਰੇ ਜਾਂਦੇ ਆ, ਚਾਹੇ ਇਹਨਾਂ ਨਾਲ ਪਾਣੀ ਆ, ਉਹ ਫਿਰ ਵੀ ਸਾਨੂੰ ਕਹਿੰਦੇ ਨੇ ਭਾਈ ਚਾਹ ਪੀ ਕੇ ਜਾਇਓ। ਇਹ ਕੀ ਲੱਗਦਾ ਪੰਜਾਬੀ ਦੀ ਪਛਾਣ ਹੈ ਜੀ?
ਬਿਲਕੁਲ ਜੀ, ਬਿਲਕੁਲ। ਕਿਤੇ ਵੀ ਕੋਈ ਵੀ ਇਹੋ ਜਿਹੀ ਚੀਜ਼ ਹੁੰਦੀ ਆ, ਪਹਿਲਾਂ ਕਰੋਨਾ ਆ ਗਿਆ ਸੀ, ਫਿਰ ਜੰਗ ਦਾ ਇਹਨਾਂ ਨੇ ਕਹਿ ਦਿੱਤਾ, ਹੁਣ ਆਹ ਪਾਣੀ ਆਪਾਂ ਵੇਖ ਹੀ ਲਿਆ। ਤੇ ਪੰਜਾਬੀਆਂ ਤੇ ਸਾਨੂੰ ਇੰਨਾ ਬੜਾ ਮਾਣ ਆ ਕਿ ਉਹ ਡਰਦੇ ਨਹੀਂ ਇਹਨਾਂ ਚੀਜ਼ਾਂ ਤੋਂ, ਉਹ ਡਟ ਕੇ ਸਾਹਮਣਾ ਕਰਦੇ, ਕੋਈ ਵੀ ਮੁਸੀਬਤ ਹੋਵੇ ਉਹ ਡਟ ਕੇ ਸਾਹਮਣਾ ਕਰਦੇ ਆ। ਬਾਕੀ ਜਿਹੜੇ ਕੁੜੀਆਂ ਦੇ ਦਿਲ ਹੁੰਦੇ ਤੁਹਾਨੂੰ ਪਤਾ ਹੈ ਹੌਲੇ ਹੁੰਦੇ ਆ, ਤੇ ਉਹ ਚੀਜ਼ਾਂ ਵੇਖ ਕੇ ਨਹੀਂ ਜਰਿਆ ਜਾਂਦਾ। ਹੁਣ ਮੈਂ ਖੁਦ ਵੇਖ ਰਹੀ ਹਾਂ, ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਮੈਂ ਕੁਛ ਨਹੀਂ ਕਹਿ ਸਕਦੀ ਬਸ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦੇ ਅੱਖਾਂ ਵਿੱਚੋਂ ਅਥਰੂ ਆ ਗਏ ਨੇ। ਦੁੱਖ ਨਹੀਂ ਦੇਖਿਆ ਜਾਂਦਾ ਕਿਉਂਕਿ ਹਾਲਾਤ ਨੇ ਪੰਜਾਬ ਦੇ ਕਿਸ ਤਰ੍ਹਾਂ ਦੇ, ਲੱਗਦਾ ਸਾਡੇ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ, ਹਾਲਾਤ ਹੋ ਗਏ ਨੇ। ਲੱਗਦਾ ਪੰਜਾਬ ਤੇ ਮਿਰਚਾਂ ਵਾਰਨੀਆਂ ਪੈਣੀਆਂ ਜਿਸ ਤਰ੍ਹਾਂ ਦੇ ਹਾਲਾਤ ਨੇ। ਰੱਬ ਕੋਲੋਂ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹ ਪੰਜਾਬ ਨੂੰ ਫਿਰ ਹੱਸਦਾ ਵਸਦਾ ਬਣਾ, ਕਿਉਂਕਿ ਹਾਲਾਤ ਨਹੀਂ ਦੇਖੇ ਜਾਂਦੇ। ਪੰਜਾਬ ਉਹ ਪੰਜਾਬ ਸੀ ਜਿਹੜਾ ਲੰਗਰ ਲਾਉਂਦਾ ਸੀ, ਲੋਕਾਂ ਨੂੰ ਰਾਸ਼ਨ ਵੰਡਦਾ ਸੀ, ਪਰ ਅੱਜ ਦੇਖ ਲਓ ਕੀ ਹਾਲਾਤ ਨੇ। ਅੱਜ ਸਾਡੇ ਪੰਜਾਬੀ ਭੈਣ ਭਰਾ ਲੰਗਰ ਵਾਸਤੇ ਮਜਬੂਰ ਹੋ ਗਏ ਨੇ। ਜਦੋਂ ਵੀ ਕਿਤੇ ਗੱਡੀ ਕੋਈ ਰਾਸ਼ਨ ਦੀ ਆਉਂਦੀ ਆ, ਅਸੀਂ ਹਾਲਾਤ ਦੇਖਦੇ ਵਿਚਾਰੇ ਜਾ ਕੇ ਟਰਾਲੀ ਦੁਆਲੇ ਹੋ ਜਾਂਦੇ ਨੇ, ਕਿਉਂਕਿ ਕਈ ਕਈ ਦਿਨਾਂ ਤੱਕ ਮੈਨੂੰ ਲੱਗਦਾ ਇਸ ਇਹ ਪਰਿਵਾਰ 'ਚ ਰਾਸ਼ਨ ਤੱਕ ਨਹੀਂ ਪਹੁੰਚਿਆ ਜਾਂਦਾ। ਇਸ ਤਰ੍ਹਾਂ ਦੇ ਹਾਲਾਤ। ਇੱਕ ਭੈਣ ਨਾਲ ਜ਼ਰੂਰ ਗੱਲਬਾਤ ਕਰਾਂਗੇ। ਅ, ਭੈਣ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਕਮਲਜੀਤ।
ਕਬਲ ਜੀ, ਇਸੇ ਇਲਾਕੇ ਰਹਿਣ ਵਾਲੇ ਹੋ?
ਹਾਂਜੀ, ਅਸੀਂ ਬਟਾਲੇ ਦੇ ਹਾਂ।
ਕੀ ਹਾਲਾਤ ਕੀ ਨੇ ਤੁਹਾਡੇ ਇਲਾਕੇ ਦੇ?
ਬਹੁਤ ਮਾੜੇ ਹਾਲਾਤ ਵਾ, ਸਾਡੇ ਘਰ ਵੀ ਡੁੱਬੇ ਪਏ ਆ, ਸਮਾਨ ਵੀ ਸਾਡਾ ਗਲ ਰਿਹਾ, ਬੱਚੇ ਸਾਡੇ ਛੋਟੇ ਛੋਟੇ, ਅਸੀਂ ਬਾਹਰ ਕੱਢੇ ਹੋਏ ਘਰੋਂ।
ਹੂੰ ਹੂੰ ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਅ, ਬਾਈ ਨਾਲ ਗੱਲ ਕਰਦੇ, ਤੁਸੀਂ ਇਸ ਇਲਾਕੇ ਦੇ ਹੋ, ਤੁਹਾਨੂੰ ਤੇ ਅ, ਬਹੁਤਾ ਇਲਾਕਾ ਇਸ ਇਲਾਕੇ ਦਾ ਪਤਾ ਵਾ। ਕੀ ਹਾਲਾਤ ਕੀ ਨੇ ਇਲਾਕੇ ਦੇ, ਕਿੰਨੇ ਕੁ ਮਾਰ ਵੱਜੀ ਹੜ੍ਹ ਦੀ ਤੁਹਾਨੂੰ?
ਇਹ ਵੀਰ ਜੀ ਉੱਨੀ ਸੌ ਅਠਾਸੀ ਤੋਂ ਲੈ ਕੇ ਜਿਹੜੇ ਅਸੀਂ ਜੰਮੇ ਪਲੇ ਇੱਥੇ ਆ ਤੇ ਮਾਰਾਂ ਹੀ ਝੱਲਦੇ ਆਉਂਦੇ ਅਸੀਂ।
ਹਾਂ ਹਾਂ
ਗਰਾਊਂਡ ਲੈਵਲ ਤੇ ਜਿਹੜੇ ਬੰਦੇ ਉੱਥੇ ਫੋਟੋਆਂ ਖਿਚਾ ਕੇ ਜਿਹੜੇ ਮੰਤਰੀ ਇੱਥੇ ਤੱਕ ਜਿੰਨੀ ਵੀ ਨੁਮਾਇੰਦੇ ਤੱਕ ਸਾਡੇ ਐਮਐਲਏ ਰਣਬੀਰ ਭੁੱਲਰ, ਉਹਨੇ ਇੱਥੇ ਆ ਕੇ ਵੇਖਿਆ ਨਹੀਂ ਵੀ ਇਹਨਾਂ ਲੋਕਾਂ ਦਾ ਹਾਲ ਕੀ।
ਹਾਂ
ਮੈਂ ਬਹੁਤ ਧੰਨਵਾਦ ਕਰਦਾ Raza Sister ਦਾ, ਜਿਨ੍ਹਾਂ ਨੇ ਸਾਡੇ ਗਰਾਊਂਡ ਲੈਵਲ ਤੇ ਆਖਿਆ, ਬਹੁਤ ਧੰਨਵਾਦ ਇਹਨਾਂ ਦਾ।
ਸਿਸਟਰ ਦਾ, ਬਿਲਕੁਲ।
ਹੋਰ ਸਰਜੀਤ ਭੁੱਲਰ ਸਾਹਿਬ ਕੱਲ੍ਹ ਆਏ ਸੀ, ਅਨਮੋਲ ਕਵਾਤਰਾ ਜੀ ਵੀ ਆਏ ਸੀ।
ਅੱਛਾ, ਵਾਹ ਯਾਰ।
ਪਰ ਜਿੰਨੇ ਵੀ ਸੰਸਥਾਵਾਂ ਉਹ ਬਹੁਤ ਸੇਵਾ ਕਰਨ, ਪਰ ਸਰਕਾਰੀ ਨੁਮਾਇੰਦਾ ਕੋਈ ਨਹੀਂ। ਸਭ ਤੋਂ ਇੱਥੇ ਮੁਸ਼ਕਲ ਹੈ। ਇੱਥੇ ਕਬੀਰ ਨੇ ਮੈਨੂੰ ਸਵੇਰ ਦਾ ਫੋਨ ਕਰੀ ਜਾਂਦਾ ਵੀ ਯਾਰ ਮੈਨੂੰ ਕੋਈ ਰੋਟੀ ਦੇ ਜਾਓ, ਤੇ ਸਾਡੇ ਕੋਲ ਕਿਸ਼ਤੀ ਹੋਵੇ ਤਾਂ ਅਸੀਂ ਉੱਥੇ ਲੈ ਜਾਈਏ, ਕਾਹਦੇ ਲਈ ਲੈ ਕੇ ਜਾਈਏ?
ਅੱਛਾ, ਹਾਂ,
ਪਾਣੀ ਬਹੁਤ ਜ਼ਿਆਦਾ ਵਾ ਤੇ ਕੌਣ ਕੌਣ ਉੱਥੇ ਜਾਊਗਾ?
ਕਿਤੇ ਹੈ ਹੀ ਨਹੀਂ ਹੈ।
ਕਿਸ਼ਤੀਆਂ ਹੈ ਨਹੀਂ ਗੀਆਂ, ਕਿਸ਼ਤੀਆਂ ਨਹੀਂ ਹੈਗੀਆਂ। ਕਿਸ਼ਤੀਆਂ ਦਾ ਇੱਥੇ ਪ੍ਰਬੰਧ ਹੋਣਾ ਚਾਹੀਦਾ, ਜਿਹੜਾ ਕੋਈ ਬੰਦਾ ਕੋਈ ਜਾਂ ਕੋਈ ਰਸਤ ਵੀ ਜਿਹਨੇ ਕਿਸੇ ਨੇ ਲੈ ਕੇ ਜਾਣੀ, ਉਹ ਕਾਹਦੇ ਤੇ ਲੈ ਕੇ ਜਾਊਗਾ? ਇੱਥੇ ਪਾਣੀ
ਪਰ ਅਸੀਂ ਦੇਖਿਆ ਇੱਥੇ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਪਹੁੰਚਿਆ, ਕੋਈ ਇੱਥੇ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ।
ਕੋਈ ਬੰਦਾ ਨਜ਼ਰ ਨਹੀਂ ਆਇਆ,
ਅ, ਕਾਰ ਸੇਵਾ ਵਾਲੇ ਬਾਬਾ ਜੀ ਨੇ, ਹੋਰ ਸੰਸਥਾਵਾਂ ਪਹੁੰਚੀਆਂ ਨੇ, ਪਰ ਸਰਕਾਰੀ ਬੰਦਾ ਹੁਣ ਕੋਈ ਨਹੀਂ ਵਿਖਿਆ ਇੱਥੇ।
ਕੋਈ ਇੱਥੇ ਨਜ਼ਰ ਨਹੀਂ ਆਇਆ। ਹਾਂ, ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਬਹੁਤ ਹੋਣਗੇ, ਪਰ ਇੱਥੇ ਗਰਾਊਂਡ ਲੈਵਲ ਤੇ ਕੋਈ ਨਹੀਂ ਸਾਨੂੰ ਟੱਕਰਿਆ ਅਜੇ ਤੱਕ, ਕੋਈ ਨਹੀਂ ਵੇਖਿਆ ਅਸੀਂ।
ਹਾਂ,
ਆ ਸਾਡੇ ਜਿੰਨੇ ਬਾਬੇ ਸੰਤ ਸਿੱਖ ਕਮਿਊਨਿਟੀ ਜਿੰਨੀ ਵੀ ਆ, ਜਿੰਨੇ ਵੀ ਮੇਰੇ ਭੈਣ ਭਰਾ ਇੰਡਸਟਰੀ ਦੇ ਲੋਕ ਨੇ, ਜਿੰਨੇ ਵੀ ਸਾਰੇ ਨੇ, ਉਹ ਸਾਰੇ ਇੱਥੇ ਆਏ ਨੇ। ਆਏ ਹੋਰ ਵੀ ਆਈ ਵੀ ਜਾਣਦੇ ਨੇ, ਆਉਣਗੇ ਵੀ ਅਜੇ।
ਕੀ ਲੱਗਦਾ ਨਹੀਂ ਇਹ ਪੰਜਾਬੀ ਪੰਜਾਬੀ ਨੂੰ ਮਰਨ ਨਹੀਂ ਦੇਣਗੇ ਕਿਤੇ?
ਨਹੀਂ ਨਹੀਂ, ਪੰਜਾਬ ਨਹੀਂ ਮਰ ਸਕਦਾ ਜੀ, ਇਹ ਤਾਂ ਬੜੇ ਅਬਦਾਲੀ ਵੀ ਨਹੀਂ ਮਾਰਦੇ, ਉਦੋਂ ਦਾ ਨਹੀਂ ਮਰਿਆ, ਹੁਣ ਕਿੱਥੇ ਮਰਨਾ। ਪੰਜਾਬ ਨੂੰ ਕੋਈ ਨਹੀਂ ਮਾਰ ਸਕਦਾ।
ਮੈਨੂੰ ਦੱਸੋ, ਤੁਸੀਂ ਜੇਬ 'ਚ ਦਵਾਈਆਂ ਪਾਈਆਂ ਨੇ, ਕਿੰਨਾ ਕੁ ਹਾਲਾਤ ਨੇ ਇੱਥੇ ਬੁਖਾਰ ਦੇ, ਕੀ ਹਾਲਾਤ ਨੇ ਪਰਿਵਾਰ ਬੱਚਿਆਂ ਤੱਕ ਦੇ, ਕੀ ਹਾਲਾਤ ਨੇ ਇੱਥੇ?
ਇਹ ਇੱਥੇ ਇੱਥੇ ਤੁਸੀਂ ਆ ਪਾਣੀ ਵੀਰ ਨੂੰ ਕੈਮਰਾ ਮਾਰ ਕੇ ਵਿਖਾ ਵੀ ਇਹ ਬਹੁਤ ਗੰਦਾ ਪਾਣੀ ਹੈ ਜਿਹੜਾ ਆ ਰਿਹਾ, ਉਹਦੇ ਨਾਲ ਖਾਰਸ਼ ਖਾਰਸ਼ ਹੁੰਦੀ ਆ, ਖਾਰਸ਼ ਹੁੰਦੀ, ਹੋਰ ਬਿਮਾਰੀਆਂ ਦਾ ਵੀ ਡਰ ਆ ਇੱਥੇ।
ਠੀਕ ਹੈ,
ਬਾਕੀ ਪਾਣੀ ਪੀਣ ਵਾਲਾ ਜਿਹੜਾ ਭਾਜੀ ਉਹ ਖਰਾਬ ਹੋ ਚੁੱਕਾ ਵਾ। ਤੇ ਸੰਸਥਾਵਾਂ ਜਿੰਨੇ ਵੀ ਹੈਗੀਆਂ ਬਹੁਤ ਸੇਵਾ ਕਰਦੀਆਂ ਨੇ, ਉਹਨਾਂ ਦਾ ਬਹੁਤ ਧੰਨਵਾਦ। ਮੈਂ ਨਾ ਜਿੰਨੇ ਵੀ ਪ੍ਰਭ ਆਸਰਾ ਹੋ ਗਏ, ਵਾਰਸ ਪੰਜਾਬ ਦੇ, ਅੰਮ੍ਰਿਤਪਾਲ ਦੇ ਬੰਦੇ ਆ, ਤੇ ਸਰਕਾਰੀ ਬੰਦਾ ਕੋਈ ਨਹੀਂ ਆਇਆ ਇੱਥੇ, ਉਹਨਾਂ ਦਾ ਹੋਰ ਕੋਈ ਨਹੀਂ ਆਇਆ। ਬਾਕੀ ਧੰਨਵਾਦ ਸਾਰਿਆਂ ਦਾ, ਜਿੰਨੀ ਵੀ ਸਹਾਇਤਾ ਕਰਦੇ ਨੇ, ਮੈਂ ਨਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ,
ਤੇ ਇਹਨਾਂ ਨੂੰ ਲੋਕਾਂ ਨੂੰ ਫੇਰ ਵੀ ਲੋੜ ਪੈਣੀ ਆ, ਕਿਸੇ ਨੂੰ ਬੀਜ ਦੀ ਪੈਣੀ ਆ, ਖਾਦ ਦੀ ਪੈਣੀ ਆ, ਟਰੈਕਟਰਾਂ ਦੀ ਵੀ ਲੋੜ ਪੈਣੀ ਆ, ਪੱਧਰ ਕਰਨੀਆਂ ਜ਼ਮੀਨਾਂ। ਹੁਣ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਜ਼ਮੀਨ ਕਿੱਥੇ ਆ, ਰੋਡ ਦਾ ਨਹੀਂ ਪਤਾ ਲੱਗਦਾ ਇਹ ਪਾਣੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ, ਗੱਡੀਆਂ ਜ਼ਰੂਰ ਕੱਢ ਲਿਓ ਕਿਉਂਕਿ ਰਸ਼ ਪੈ ਰਿਹਾ। ਅ, ਪਿੱਛੇ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਟਰਾਲੀਆਂ ਮੇਰੇ ਪਿੱਛੇ ਤੁਸੀਂ ਲੱਗੀਆਂ ਲੱਗੀਆਂ ਨੇ। ਰਸਤਾ ਜਿਹੜਾ ਅੱਗੇ ਬੰਦ ਆ, ਫਿਰ ਫਿਰ ਵੀ ਅ, ਲੰਘਣ ਦੀ ਜਿਹੜੀ ਮੁਸ਼ਕਲ ਹੈ। ਗੱਲਬਾਤ ਜ਼ਰੂਰ ਕਰਾਂਗੇ। ਅ, ਤੁਸੀਂ ਦੇਖਿਓ ਹਾਲਾਤ ਕੀ ਨੇ ਪਿੰਡ ਬਨਾਲਾ ਦੀਆਂ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ। ਬਾਈ ਜੀ, ਡੰਡਾ ਫੜ ਲਓ ਮਾੜਾ ਜਿਹਾ, ਗਾਂਹ ਚੱਲੀਏ। ਅ, ਤੁਸੀਂ ਦੇਖ ਸਕਦੇ ਹੋ ਸੇਵਾ ਵਾਲੇ ਵੀਰ ਨੇ ਡਟੇ ਨੇ, ਚੜ੍ਹਦੀ ਕਲਾ ਵਾਲੇ ਸਿੰਘ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਬੋਤਲਾਂ, ਲੰਗਰ ਤੱਕ ਜਿਹੜਾ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਅ, ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ। ਬਾਈ ਜੀ, ਕੀ ਨਾਂ ਤੁਹਾਡਾ, ਕਿਹੜੇ ਪਿੰਡ ਇਲਾਕੇ ਦੇ ਤੁਸੀਂ ਰਹਿਣ ਵਾਲੇ ਹੋ? ਹਾਂਜੀ ਬਾਈ ਜੀ, ਬ- ਹਾਂਜੀ, ਕੀ ਨਾਂ ਜੀ?
ਰਾਜਵੀਰ ਸਿੰਘ ਹੈ ਜੀ।
ਅ, ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਅਸੀਂ ਪੰਜੋਖਰਾ ਸਾਹਿਬ ਹੈ ਜੀ ਪਿੰਡ, ਅੰਬਾਲੇ ਕੋਲ ਜੀ।
ਅੱਛਾ, ਅੰਬਾਲੇ ਕੋਲ, ਹਰਿਆਣੇ ਤੋਂ ਆਏ ਹੋ?
ਹਾਂਜੀ, ਹਰਿਆਣੇ ਤੋਂ ਜੀ।
ਹਰਿਆਣੇ ਤੋਂ ਆਏ ਹੋ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਬਾਈ ਹਰਿਆਣੇ ਤੋਂ ਆਏ ਜੇ, ਹਮੇਸ਼ਾ ਲੋਕਾਂ ਨੂੰ ਲਾਂਭਾ ਰਹਿੰਦਾ ਵੀ ਭਾਈ ਹਰਿਆਣੇ ਵਾਲੇ ਸਾਡੇ ਨਾਲ ਖੜਦੇ ਨਹੀਂ ਆ। ਤੁਸੀਂ ਦੇਖਿਓ ਅੱਜ ਹਰਿਆਣੇ ਵਾਲੇ ਬਾਈ ਸਾਡੇ ਨਾਲ ਖੜ ਗਏ ਨੇ। ਇਸ ਕਰਕੇ ਤੁਸੀਂ ਘਬਰਾਇਓ ਨਾ, ਪੰਜਾਬ ਦੇ ਨਾਲ ਪੂਰਾ ਮੁਲਕ ਆ, ਪੂਰਾ ਦੇਸ਼ ਆ, ਪੂਰੇ ਵਰਲਡ ਤੱਕ ਲੋਕ ਜੁੜੇ ਨੇ। ਅੱਜ ਹਮੇਸ਼ਾ ਲੋਕ ਕਹਿੰਦੇ ਨੇ ਫੇਸਬੁੱਕਾਂ ਉੱਤੇ ਭਾਈ ਹਰਿਆਣੇ ਵਾਲੇ ਖੜਦੇ ਨਹੀਂ ਸਾਡੇ ਨਾਲ। ਆ ਦੇਖ ਲਓ ਬਾਈ, ਭਾਈ ਲੋਕੀ ਲਾਂਭਾ ਦਿੰਦੇ, ਕਹਿੰਦੇ ਹਰਿਆਣੇ ਵਾਲੇ ਖੜਦੇ ਨਹੀਂ ਸਾਡੇ ਨਾਲ।
ਨਹੀਂ ਨਹੀਂ, ਨਾਲ ਹੈ ਜੀ, ਹਰਿਆਣੇ ਦੇ ਨਾਲ ਹੈ ਪੂਰਾ, ਐਨ ਖੜ੍ਹੇ ਆ ਜੀ, ਕੋਈ ਗੱਲ ਨਹੀਂ।
ਹਾਂ, ਠੀਕ ਹੈ। ਕੀ ਲੈ ਕੇ ਲੈ ਕੇ ਕੀ ਕੀ ਆਏ ਹੋ?
ਹਾਂ, ਜਦੋਂ
ਕਿੰਨੇ ਕਿੰਨੇ ਦਿਨ ਹੋ ਗਏ ਸੇਵਾ ਕਰਦੇ ਹੋ ਤੁਸੀਂ?
ਨਹੀਂ ਆਏ ਤਾਂ ਅੱਜ ਹੀ ਆ ਜੀ, ਸਵੇਰੇ ਦੋ ਵਜੇ ਚੱਲੇ ਸੀਗੇ ਪਿੰਡੋਂ ਅਤੇ ਆਪਣਾ ਉਰੇ ਦੁਪਹਿਰੇ ਜੇ ਪਹੁੰਚ ਗਏ।
ਠੀਕ ਹੈ। ਹੂੰ
ਦੋ ਟਰਾਲੇ ਲੈ ਕੇ ਆਏ ਸੀਗੇ ਜੀ, ਇੱਕ ਤਾਂ ਆ ਖੜ੍ਹਿਆ, ਵਿੱਚ ਸਾਰਾ ਰਾਸ਼ਨ ਪਾਣੀ ਸੀਗਾ, ਦਵਾਈਆਂ ਬੂਟੀ ਜਿਹੜਾ ਵੀ ਸਾ ਹੈਗਾ ਸੀਗਾ ਸਾਰਾ ਕੁਛ ਹੈ।
ਹਾਂ,
ਬਾਕੀ ਡੰਗਰਾਂ ਵਾਸਤੇ ਵੀ ਚੋਕਰ ਚੁੱਕਰ ਲੈ ਕੇ ਆਏ ਆ ਜੀ, ਸਾਰਾ ਕੁਛ। ਹਾਂਜੀ, ਸਾਰਾ ਕੁਛ ਦੇ ਕੇ ਆਏ ਆ ਪਿੱਛੇ, ਬਾਕੀ ਥੋੜ੍ਹਾ ਬਹੁਤਾ ਰਹਿੰਦਾ ਇਹ ਅੱਗੇ ਪਿੰਡ ਪੁੰਡ 'ਚ ਦੇ ਦਾਂਗੇ।
ਬਈ ਅਸੀਂ ਦੇਖਿਆ ਡੇਰਿਆਂ ਦੇ ਹਜੇ ਵੀ ਘਰ ਹੈਗੇ ਨੇ, ਕਈਆਂ ਤਾਂ ਕਹਿੰਦੇ ਰੋਟੀ ਤੱਕ ਨਹੀਂ ਪਹੁੰਚੀ, ਉੱਥੋਂ ਤੱਕ ਪਹੁੰਚਾਇਆ ਜਾਊ ਕਿਤੇ ਉਹ?
ਨਹੀਂ, ਉਹ ਵੋਟਾਂ ਚੱਲ ਰਹੀਆਂ ਨੇ ਜੀ ਉੱਧਰ, ਉਹ ਵੋਟਾਂ ਦੇ ਰਾਹੀਂ ਦੇ ਰਹੇ ਨੇ ਪਿੰਡ 'ਚ ਸਾਰਿਆਂ ਨੂੰ।
ਅੱਛਾ, ਠੀਕ ਹੈ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਪਿੰਡ ਬੰਡਾਲਾ ਦੀਆਂ ਸਾਂਝੀ ਕਰਾਂਗੇ। ਤੁਹਾਡੇ ਪਿੰਡ ਦੇ ਇਹਨਾਂ ਸਮਾਨ ਕਿਉਂ ਇੱਥੇ ਬੰਨਿਆ ਪਿਆ, ਮੰਜੇ ਵਗੈਰਾ ਕੀ ਕੀ ਸਮਾਨ, ਇਹ ਕਿਹਦਾ ਸਮਾਨ ਹੈ?
ਬਾਬਾ ਜੀ, ਇਹ ਦੋ ਦੋ ਕਿਲੋਮੀਟਰ ਤੋਂ ਆਏ ਆ। ਆ ਨਾ ਤਾਂ ਕੋਈ ਬੇੜੀ ਆ, ਆ ਡਰਮ ਥੱਲੇ ਬੰਨ ਕੇ ਉੱਤੇ ਮੰਜੇ ਰ ਤੇ ਇਹਨਾਂ ਹੁਣ ਇਕੱਠਾ ਲੈ ਕੇ ਜਾਣਾ, ਜੋ ਮਿਲ ਗਿਆ, ਜੋ ਚਾਰ ਦੀ ਗੱਠ ਮਿਲ ਗਈ ਜਾਂ ਕੋਈ ਐਰਾ ਵਗੈਰਾ ਸੌਦਾ ਮਿਲ ਗਿਆ ਜਾਂ ਕੋਈ ਕੋਈ ਚੀਜ਼ ਮਿਲ ਗਈ, ਉਹ ਇਹਨਾਂ ਇਕੱਠਾ ਲੈ ਕੇ ਜਾਣਾ।
ਹਾਂ, ਅੱਛਾ ਅੱਛਾ,
ਘੜੀ ਮੁੜੀ ਹੋਣਾ, ਉਹ ਬੈਗ ਤੋਂ ਐਣਾ ਨਾ ਪਾਣੀ ਨਾ ਕਿ ਘੜੀ ਮੁੜੀ ਦਾ ਆਇਆ ਨਹੀਂ ਜਾਂਦਾ।
ਠੀਕ ਹੈ।
ਹਾਂਜੀ, ਆ ਵੇਖੋ ਹੁਣ।
ਮਤਲਬ ਇੱਥੇ ਵੀ ਇਹ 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 ਰੋਡ ਹੈ ਫਿਰ ਇਹ ਇੱਥੇ ਤੱਕ ਹੈ?
ਹਾਂਜੀ ਹਾਂਜੀ, ਇਹ ਰੋਡ ਆ ਜੀ।
ਠੀਕ ਹੈ, ਗਾਹ ਪਾਣੀ ਕਿੰਨਾ?
ਇਹ ਇਹ ਰੋਡ ਨਾ ਹੋਵੇ ਨਾ, ਸਾਡਾ ਮਾਲ ਭੁੱਖਾ ਮਰ ਜੇ।
ਠੀਕ ਹੈ,
ਹਾਂਜੀ, ਇਹ ਰੋਡ ਦੇ ਜ਼ਰੂਰ ਸਾਡਾ ਸਾਡਾ ਮਾਲ ਬਚਿਆ, ਸਾਨੂੰ ਆਮ- ਆਮ ਦਾਣਾ ਪੱਠਾ ਜੋ ਵੀ ਚੀਜ਼ ਆ, ਰਸਤ ਬਸਤ, ਇਹ ਦਾਨ ਇਹ ਰੋਡ ਦੇ ਥਰੂ ਮਿਲ ਰਹੀ ਹੈ।
ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਇਹਨਾਂ ਕਹਿਣਾ ਵੀ ਇਹ ਰੋਡ ਦੇ ਥਰੂ ਸਾਨੂੰ ਜਿਹੜਾ ਰਾਸ਼ਨ ਪਾਣੀ ਮਿਲਦਾ, ਪਰਿਵਾਰ ਨੂੰ ਖਾਣਾ ਮਿਲਦਾ ਵਾ। ਤਸਵੀਰਾਂ ਕੋਈ ਜ਼ਰੂਰ ਸਾਂਝੀ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ,
ਇਹ ਬੇਨਤੀ ਆ ਜੀ, ਜਿਵੇਂ ਆਹ ਟਰਾਲੇ ਆਏ ਆ, ਇਹ ਜਿਹਨੂੰ ਅਸੀਂ ਪੁੱਛਦੇ ਸਵੇਰ ਦੇ, ਉਹ ਆਂਦੇ ਵੀ ਅਸੀਂ ਪਿੱਛੇ ਲਾ ਆਏ ਆ, ਕੈਂਪ ਦੇ ਲਾ ਆਏ ਆ, ਇੱਥੇ ਸਾਡੇ ਕੋਲੇ ਲਿਆ ਕੇ ਤੇ ਇੱਥੇ ਵੀਡੀਓ ਬਣਾਈ ਜਾਂਦੇ ਆ। ਇਹ ਬੜੀ ਮਾੜੀ ਗੱਲ।
ਰਾਸ਼ਨ ਵਰਤਾ ਰਹੇ ਨੇ। ਤੁਸੀਂ ਦੇਖਿਆ ਸਿਸਟਰ ਜਿਹੜੀਆਂ Raza Sister ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰਾਸ਼ਨ ਸਮੱਗਰੀ ਜਿਹੜੀ ਲੈ ਕੇ ਆਏ ਨੇ। ਬਾਈ ਹੱਥ ਤੇ ਰੋਟੀ ਰੱਖ ਕੇ ਖਾ ਰਹੇ ਹੋ, ਪ੍ਰਸ਼ਾਦਾ ਛਕ ਰਹੇ ਹੋ?
ਬਹੁਤ ਵਧੀਆ ਲੱਗਦਾ ਜੀ, ਸੰਗਤ ਦੇ ਨਾਲ ਖਾਈਏ ਹਨਾ, ਗੁਰੂ ਮਹਾਰਾਜ ਦਾ ਪ੍ਰਸ਼ਾਦਾ ਵਾ।
ਹਾਂ
ਵੇਖੋ ਇਹ ਖਾਣ ਦੇ ਸਾਡੇ ਪਰਿਵਾਰ, ਸਾਡੇ ਭੈਣ ਭਰਾ, ਤੇ ਮੈਨੂੰ ਬਹੁਤ ਵਧੀਆ ਲੱਗਾ।
ਬਿਲਕੁਲ,
ਮੈਂ ਕਿਹਾ ਸਵਾਇਆ ਗੱਫਾ ਦੇ ਦੋ, ਮੈਂ ਖਾਣਾ।
ਧੰਨਵਾਦ ਧੰਨਵਾਦ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ Raza Sister ਜਿਹੜੀਆਂ ਭੈਣਾਂ ਨੇ ਇਹਨਾਂ ਵੱਲੋਂ ਰਾਸ਼ਨ ਸਮੱਗਰੀ ਲੈ ਕੇ ਆਏ ਨੇ ਅਤੇ ਵਰਤਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲੰਗਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ। ਬੜੀ ਦੂਰੋਂ ਅੰਮ੍ਰਿਤਸਰੋਂ ਚੱਲ ਕੇ ਭੈਣਾਂ ਪਰਿਵਾਰ ਜਿਹੜਾ ਆਇਆ Raza Sister, ਖਾਸ ਕਰਕੇ ਜਿਹੜਾ ਇਹ ਲੰਗਰ ਪ੍ਰਸ਼ਾਦਾ ਲੈ ਕੇ ਆਏ ਨੇ। ਵੱਡੀ ਜਿਹੜੀ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅੱਜ ਹਲਕਾ ਪੱਟੀ ਦੇ ਇਲਾਕੇ ਦੀਆਂ, ਬੰਡਾਲਿਆ ਪਿੰਡ ਦੀਆਂ ਤਸਵੀਰਾਂ ਸਾਂਝੀਆਂ ਨੇ। ਰਸੂਲਪੁਰ ਵੀ ਇੱਥੇ ਪੈਂਦਾ, ਕਾਫੀ ਪਿੰਡਾਂ ਨੂੰ ਜਿਹੜਾ ਕਿ ਸਹੂਲਤ ਦਿੱਤੀ ਜਾ ਰਹੀ ਆ। ਸ਼ਾਬਾਸ਼ ਅਸੀਂ ਕਹਿੰਦੇ ਆ, ਧੰਨਵਾਦ ਉਹਨਾਂ ਧੀਆਂ ਦਾ, ਉਹਨਾਂ ਭੈਣਾਂ ਦਾ ਜਿਹੜਾ ਕਿ ਇੱਥੇ ਪਹੁੰਚੇ ਨੇ ਰਸਦ ਲੈ ਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਪਿੰਡ ਬੰਡਾਲਾ।